ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਦੋਸਤੋ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ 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 ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਤੁਸੀਂ ਸਾਡੇ ਪ੍ਰੋਗਰਾਮ ਨੂੰ ਲਾਈਕ ਕਰਦੇ ਹੋ ਤੇ ਓਨਾ ਹੀ ਪਿਆਰ ਸਾਡੇ ਸ਼ੋਅ ਨੂੰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਆ। ਤੋਂ ਪਹਿਲੀ ਵੱਡੀ ਖਬਰ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ, ਜਿੱਥੇ Bhakna ਜੀ ਸਾਰੇ ਜਵਾਬ ਘੜ ਕੇ ਖੜੇ ਨੇ ਤੇ ਪਹਿਲਾ ਜਵਾਬ ਆਪਾਂ Bhakna ਜੀ ਤੋਂ ਲੈ ਲਈਏ। ਤੇ Bhakna ਜੀ, ਪਹਿਲੀ ਵੱਡੀ ਖਬਰ ਦੇ ਉੱਪਰ ਆਪਾਂ ਰੁਖ ਕਰੀਏ ਤਾਂ ਪਹਿਲੀ ਵੱਡੀ ਖਬਰ ਬਠਿੰਡੇ ਤੋਂ ਨਿਕਲ ਕੇ ਆ ਰਹੀ ਹੈ, ਜਿੱਥੇ ਕਾਂਗਰਸ ਦੇ ਉਮੀਦਵਾਰ amarinder singh ਰਾਜਾ ਵੜਿੰਗ ਨੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਇੱਕ ਵੱਡਾ ਲਲਕਾਰਾ ਮਾਰਿਆ ਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਮੈਂ ਜਿਸ ਗਰੀਬ ਦੇ ਘਰੇ ਰਾਤ ਕੱਟ ਕੇ ਆਇਆ, ਉਸ ਗਰੀਬ ਦੇ ਘਰੇ ਬੀਬੀ ਹਰਸਿਮਰਤ ਕੌਰ ਬਾਦਲ ਰਾਤ ਕੱਟ ਕੇ ਦਿਖਾਵੇ। ਜੇ ਉਹ ਰਾਤ ਕੱਟਣਗੇ ਤਾਂ ਉਹ ਫਿਰ ਲੋਕਾਂ ਨੂੰ ਕਹਿਣਗੇ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਇਓ। Bhakna ਜੀ, ਤੁਹਾਨੂੰ ਕੀ ਲੱਗਦਾ ਜੀ, ਇਹ ਚੈਲੰਜ ਦਾ ਜਵਾਬ ਅਕਾਲੀ ਦਲ ਵਾਲੇ ਦੇਣਗੇ ਜੀ? ਦਓ ਜਵਾਬ।
ਕਾਕਾ ਜੀ, aah chak jawab। ਇਹ ਗੱਲ ਬਿਲਕੁਲ ਸਹੀ ਆ ਪੁੱਤ, ਅਕਾਲੀਆਂ ਦੇ ਮੁਕਾਬਲੇ ਕਾਂਗਰਸੀਆਂ ਨੂੰ ਰਾਤਾਂ ਕੱਟਣ ਦਾ ਭਾਈ ਤਜਰਬਾ ਜ਼ਿਆਦਾ, ਇਹ ਗਰੀਬਾਂ ਦੇ ਘਰੇ ਜ਼ਿਆਦਾ ਰੁਕਦੇ ਆ। ਤੇ ਪੁੱਤ ਮੈਨੂੰ ਐਤਕੀ ਇੱਕ ਗੱਲ ਨਹੀਂ ਸਮਝ ਲੱਗੀ ਬਈ ਉੱਤਰ ਪ੍ਰਦੇਸ਼ ਦੇ ਅਮੇਠੀ ਸੀਟ ਦੇ ਉੱਪਰ ਗਰੀਬਾਂ ਦੇ ਘਰੇ ਰਾਤਾਂ ਕੱਟਣ ਵਾਲਾ ਰਾਹੁਲ ਗਾਂਧੀ ਐਤਕੀ ਅਮੇਠੀ ਸੀਟ ਤੋਂ ਨਾ ਖੜ ਕੇ ਪੁੱਤ ਕੇਰਲਾ ਵਾਲੀ ਸੀਟ ਤੋਂ ਜਾ ਖੜਿਆ। ਇਹ ਗੱਲ ਨਹੀਂ ਪੁੱਤ ਮੈਨੂੰ ਹਜਮ ਜੀ ਹੋਈ।
ਗੱਲ ਵੈਸੇ Bhakna ਜੀ ਤੁਹਾਡੀ ਬਿਲਕੁਲ ਸਹੀ ਹੈ। ਹੁਣ ਅਕਾਲੀ ਦਲ ਦਾ ਕੁਝ ਕਹਿ ਵੀ ਨਹੀਂ ਸਕਦੇ, ਪਤਾ ਵੀ ਨਹੀਂ, ਕਿਉਂਕਿ ਅੱਜ ਕੱਲ੍ਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇਖ ਲਓ ਵੀ ਮਜ਼ਦੂਰਾਂ ਦੇ ਪੈਰ ਧੋ ਧੋ ਕੇ ਉਹਨਾਂ ਨੂੰ ਸਨਮਾਨਿਤ ਕਰੀ ਜਾਂਦੇ ਆ। ਇੱਥੇ ਤਾਂ ਫੇਰ ਭਾਈ ਇੱਕ ਗਰੀਬ ਦੇ ਘਰੇ ਰਾਤ ਕੱਟ ਕੇ ਆਉਣੀ ਆ, ਕਿੱਡੀ ਕੁ ਵੱਡੀ ਗੱਲ ਆ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਗੱਲ ਕਰੀਏ ਤਾਂ sukhbir singh badal ਦੀ ਗੱਲ ਕਰੀਏ, ਫਿਰੋਜ਼ਪੁਰ ਸੀਟ ਦੇ ਉੱਪਰ ਐਲਾਨ ਹੋ ਚੁੱਕੇ ਨੇ ਤੇ ਉੱਥੇ ਵਰਕਰਾਂ ਨੇ sukhbir singh badal ਨੂੰ ਸ਼ੇਰ ਐਲਾਨ ਕਰ ਦਿੱਤਾ। ਸ਼ੇਰ ਕਿਹਾ ਤੇ ਲਲਕਾਰਾ ਮਾਰਿਆ ਘੁਬਾਇਆ ਸਾਹਿਬ ਨੂੰ। ਦਓ ਜਵਾਬ।
ਕਾਕਾ ਜੀ, aah chak jawab। ਹੁਣ ਸੰਗਰੂਰ ਦੇ ਵਿੱਚ ਪੁੱਤ ਇੱਕ ਕਮੇਡੀਅਨ ਨੂੰ ਹਰਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਭਾਈ ਇੱਕ ਕਮੇਡੀਅਨ ਕਲਾਕਾਰ ਦਾ ਸਹਾਰਾ ਲਿੱਤਾ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਤਾਉਣ ਵਾਸਤੇ। ਤੇ ਠੀਕ ਉਸੇ ਤਰ੍ਹਾਂ ਪੁੱਤ ਫਿਰੋਜ਼ਪੁਰ ਸੀਟ ਦੇ ਉੱਪਰ ਸ਼ੇਰ ਸਿੰਘ ਘੁਬਾਇਆ ਨੂੰ ਹਰਾਉਣ ਵਾਸਤੇ ਬਾਦਲ ਸਾਹਿਬ ਨੂੰ ਪੁੱਤ ਸ਼ੇਰ ਤਾਂ ਬਣਨਾ ਹੀ ਪੈਣਾ।
ਸਹੀ ਕਿਹਾ Bhakna ਜੀ, ਸ਼ੇਰ ਸਿੰਘ ਘੁਬਾਇਆ ਵਾਸਤੇ ਇੱਕ ਸ਼ੇਰ ਤੇ ਭਗਵੰਤ ਮਾਨ ਕਮੇਡੀਅਨ ਵਾਸਤੇ ਭੋਟੂ ਸ਼ਾਹ, ਇਹ ਦੋਵੇਂ ਮੈਦਾਨ ਦੇ ਵਿੱਚ ਉਤਰ ਚੁੱਕੇ ਆ। ਤੇ ਉੱਥੇ ਹੀ Bhakna ਜੀ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ ਤਾਂ ਸੰਨੀ ਦਿਓਲ ਦੀ ਗੱਲ ਕਰੀਏ ਤਾਂ ਸੰਨੀ ਦਿਓਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਤੇ Bhakna ਜੀ, ਪੰਜਾਬ ਦੇ ਵਿੱਚ ਅਕਾਲੀ ਭਾਜਪਾ ਵਾਲਿਆਂ ਨੇ ਰਲ ਕੇ ਕਹਿੰਦੇ ਜੀ ਲੱਡੂ ਵੰਡੇ ਆ। ਆ ਦਓ ਜਵਾਬ।
ਕਾਕਾ ਜੀ, aah chak jawab। ਆ ਜਦੋਂ ਦਾ ਦੇਖ ਲੈ ਕਾਂਗਰਸੀ ਵਰਕਰਾਂ ਨੂੰ ਪਤਾ ਲੱਗਿਆ ਬਈ ਗੁਰਦਾਸਪੁਰ ਸੀਟ ਦੇ ਉੱਪਰ ਸੰਨੀ ਦਿਓਲ ਆ ਭਾਜਪਾ ਦੀ ਟਿਕਟ ਦੇ ਉੱਪਰ ਚੋਣ ਲੜਨ ਆ ਰਿਹਾ, ਉਦੋਂ ਦਾ ਹੀ ਦੇਖ ਲੈ ਪੁੱਤ ਇਹ ਕਾਂਗਰਸੀ ਵਰਕਰ ਆਪਣੇ ਆਪਣੇ ਨਲਕਿਆਂ ਦੀ ਸਿਕਿਉਰਿਟੀ ਕਰਨ ਲੱਗ ਗਏ, ਕਿਉਂਕਿ ਪੁੱਤ ਕੀ ਪਤਾ ਲੱਗਦਾ ਵੋਟਾਂ ਦੇ ਦਿਨਾਂ ਦੇ ਵਿੱਚ ਕੋਈ ਹਨੇਰੇ ਸਵੇਰੇ ਇਹਨਾਂ ਦਾ ਨਲਕਾ ਪੱਟ ਗਿਆ ਫੇਰ।
ਬਿਲਕੁਲ ਸਹੀ ਗੱਲ ਆ Bhakna ਜੀ, ਨਲਕਾ ਪੱਟਣ ਦੇ ਤਾਂ ਬੰਬ ਬੁਲਾ ਦਿੰਦਾ ਸੰਨੀ ਦਿਓਲ। ਬਾਕੀ ਦੂਜੀ ਗੱਲ ਇਹ ਵੀ ਆ, ਹੁਣ ਚਲੋ ਵਧੀਆ ਗੱਲ ਆ ਜੀ, ਹੁਣ ਸੰਨੀ ਦਿਓਲ ਦੇ ਨਾਲ ਆਹ ਲੀਡਰਾਂ ਨੂੰ ਸੈਲਫੀਆਂ ਕਰਾਉਣੀਆਂ ਸੌਖੀਆਂ ਹੋ ਜਾਣਗੀਆਂ, ਨਹੀਂ ਇਹਨਾਂ ਨੂੰ ਬੰਬੇ ਜਾਣਾ ਪੈਂਦਾ ਸੀ। ਪਰ ਉੱਥੇ ਹੀ ਆਪਾਂ ਅਗਲੀ ਖਬਰ ਦੀ ਗੱਲ ਕਰੀਏ ਤਾਂ ਅਗਲੀ ਖਬਰ Bhakna ਜੀ, ਫਿਰੋਜ਼ਪੁਰ ਤੋਂ Sukhbir Singh Badal ਲੋਕ ਸਭਾ ਦੇ ਉਮੀਦਵਾਰ ਹੋਣਗੇ ਤੇ ਬਠਿੰਡਾ ਤੋਂ ਬੀਬੀ ਹਰਸਿਮਰਤ ਕੌਰ ਲੋਕ ਸਭਾ ਦੀ ਉਮੀਦਵਾਰ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ। ਇਹ ਐਲਾਨ ਅੱਜ ਬਾਪੂ ਬਾਦਲ ਨੇ ਆਪ ਕੀਤਾ। ਦਓ ਜਵਾਬ।
ਕਾਕਾ ਜੀ, aah chak jawab। ਆ ਦੋਨੇ ਸੀਟਾਂ ਦੇਖ ਲੈ ਪੁੱਤ, ਪੰਜਾਬ ਦੀਆਂ ਸਭ ਤੋਂ ਵੱਡੀਆਂ ਸੁਰੱਖਿਅਤ ਸੀਟਾਂ। ਇਹ ਦੋਹਾਂ ਸੀਟਾਂ ਦੀ ਗੱਲ ਕਰੀਏ, ਇਹ ਪੁੱਤ ਨਾ ਤਾਂ ਬਠਿੰਡੇ ਵਾਲੀ ਸੀਟ ਦੇ ਉੱਪਰ ਤੇ ਨਾ ਹੀ ਫਿਰੋਜ਼ਪੁਰ ਵਾਲੀ ਸੀਟ ਦੇ ਉੱਪਰ ਕਿਸੇ ਜਥੇਦਾਰ ਦਾ ਤੇ ਨਾ ਕਿਸੇ ਟਕਸਾਲੀ ਦਾ ਰੌਲਾ। ਤਾਂ ਹੀ ਦੇਖ ਲੈ ਪੁੱਤ ਇੰਨੇ ਦਿਨਾਂ ਦੀ ਇਹਨਾਂ ਨੇ ਇਹ ਸੀਟਾਂ ਸਾਂਭ ਕੇ ਆਪਦੇ ਕੋਲੇ ਰੱਖੀਆਂ ਹੋਈਆਂ ਸੀ।
ਆਹੋ Bhakna ਜੀ, ਮੈਂ ਤਾਂ ਇਹ ਸੋਚਿਆ ਹੀ ਨਹੀਂ। ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਸਾਹਿਬ ਵੀ ਇਦਾਂ ਦਾ ਹੀ ਜਵਾਬ ਦੇਈ ਜਾਂਦੇ ਆ। ਤੇ ਉੱਥੇ ਹੀ Bhakna ਜੀ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਹੈ ਸਾਰੇ ਤੋਂ ਇਜਾਜ਼ਤ ਲੈਣ ਦਾ। ਕੱਲ੍ਹ ਨੂੰ ਫੇਰ ਇਸੇ ਟਾਈਮ ਮੈਂ ਹਾਜ਼ਰ ਹੋ ਜਾਣਾ ਤੁਹਾਡੇ ਵਾਸਤੇ ਪੰਜਾਬ ਦੀਆਂ ਫਟਾਫਟ ਤੱਤੀਆਂ ਤੱਤੀਆਂ ਖਬਰਾਂ ਲੈ ਕੇ। ਤੇ ਦੋਸਤੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। aaj news wala Hindi Punjabi ਤੁਹਾਡਾ ਆਪਣਾ ਚੈਨਲ ਹੈ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੇ ਉੱਥੇ ਹੀ ਫੇਸਬੁੱਕ ਦੇ ਉੱਪਰ ਆਜ ਨਿਊਜ਼ ਵਾਲਾ ਪ੍ਰੋਡਕਸ਼ਨ ਤੇ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ ਜੀ ਆਜ ਨਿਊਜ਼ ਵਾਲਾ, ਇਹ ਸਾਡਾ ਇੰਸਟਾਗ੍ਰਾਮ ਹੈ, ਇਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤੇ ਤੁਸੀਂ ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਜਾ ਸਕਦੇ ਹੋ। ਤੇ ਦੋਸਤੋ, ਉੱਥੇ ਹੀ ਤੁਸੀਂ ਜੇਕਰ ਮੇਰੇ ਪੇਜ ਦੇ ਉੱਪਰ ਆਉਣਾ ਤਾਂ ਪਰਮਜੀਤ ਸਿੰਘ Bhakna ਮੇਰਾ ਪੇਜ ਹੈ, ਤੁਸੀਂ ਉੱਥੇ ਜਾ ਸਕਦੇ ਹੋ। ਉੱਥੇ ਜਾ ਕੇ ਵੀ ਆਪਣੇ ਮਨ ਦੀਆਂ ਤੇ ਆਪਣੇ ਦਿਲ ਦੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕਰ ਸਕਦੇ ਹੋ। ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫੇਰ ਮੁਲਾਕਾਤ ਹੁੰਦੀ ਹੈ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਸੀਂ ਦੇਖਦੇ ਰਹੋ ਆਜ ਨਿਊਜ਼ ਵਾਲਾ ਤੇ aah chak jawab।